ਸincere ਬੱਚਾ ਹੈ ਵੀ ਜੇ ਬੱਚੇ ਨੂੰ ਐਂ ਕਹਿ ਦਈਏ ਕਿ 50 ਰਾਊਂਡ ਲਾਣੇ ਆ ਤੇ 50 ਹੀ ਲਾਏਗਾ ਇਹ ਨਹੀਂ ਆ ਵੀ 49 ਲਾ ਕੇ ਕਹਦੇਗਾ ਵੀ ਮੈਂ ਥੱਕ ਗਿਆ ਇਹ ਸਰ ਉਤੇ ਮੇਰੇ ਸਰਕਾਰ ਕੀ ਹੈ ਅਭੀ ਮੈਂ ਐਨਾ ਕੁਝ ਕਰ ਸਕਿਆ ਸਾਡਾ ਜਿਹੜਾ ਮਕਸਦ ਹੈਗੇ ਆ ਉਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਦੂਜਾ ਉਹਨਾਂ ਨੂੰ ਮੋਬਾਈਲਾਂ ਤੋਂ ਦੂਰ ਰੱਖਣਾ ਕਿ ਉਹਨਾਂ ਦੀ ਸਿਹਤ ਉਹ ਤੰਦਰੁਸਤ ਰਹਿਣ ਜੇ ਉਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਰਹਿਣਾ ਹੈ ਪੇਰੈਂਟਸ ਵੀ ਕੁਝ ਰਹੰਦੇ ਨੇ ਤੇ ਬੱਚੇ ਨੂੰ ਜ਼ਰੂਰ ਕੋਈ ਨਾ ਕੋਈ ਸਪੋਰਟਸ ਕਰਾਣੀ ਚਾਹੀਦੀ ਹੈ ਸਰਦਾਰ ਭਗਤ ਸਿੰਘ ਰਾਜਗੁਰੂ ਸੁਖਦੇਵ ਇਹਨਾਂ ਦੇ ਸ਼ਹਾਦਤ ਨੂੰ ਮੱਧ ਨਜੇ ਦਖਤੇ ਹੋਏ ਉਹਨਾਂ ਨੂੰ ਸਮਰਪਿਤ ਕਰਦਿਆਂ ਹੋਇਆਂ ਸ਼ਹਾਦਤ ਨੂੰ ਅਸੀਂ ਸਮਾਣਾ ਪਤਨਾ ਦਾ ਪਹਿਲਾ ਬੈਡਮਿੰਟਨ ਟੂਰਨਾਮੈਂਟ ਪਬਲਿਕ ਕਾਲਜ ਦੀ ਰਹਿਨੁਮਾਈ ਹੇਠ ਇਸ ਅਤੇ ਇੰਡੋਰ ਸਟੇਡੀਅਮ ਦੇ ਵਿੱਚ ਕਰਵਾ ਰਹੇ ਹਾਂ ਦੇ ਨਾਲ ਕਾਫੀ ਬੱਚਿਆਂ ਨੂੰ ਖਿਡਾਰੀਆਂ ਨੂੰ ਕਈ ਤਰ੍ਹਾਂ ਦੀ ਸੇਧ ਮਿਲੇਗੀ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ ਅੱਜ ਮਾਸਟਰ ਬੈਡਮਿੰਟਨ ਵੱਲੋਂ ਇੱਥੇ ਪ੍ਰੋਗਰਾਮ ਕਰਵਾਇਆ ਗਿਆ ਤੁਸੀਂ ਇੰਟਰਨੈਸ਼ਨਲ ਪਲੇਅਰ ਵੀ ਰਹੇ ਹੋ ਕੀ ਕਹੋਗੇ ਜੀ ਅੱਜ ਦੇ ਇਸ ਉਪਰਾਲੇ ਬਾਰੇ ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਆਰਗੇਨਾਈਜ਼ਰ ਨੂੰ ਬੜਾ ਅੱਛੀ ਤਰ੍ਹਾਂ ਅਰੇਂਜਮੈਂਟ ਕੀਤਾ ਬਹੁਤ ਅੱਛਾ ਬੈਡਮਿੰਟਨ ਹਾਲ ਹੈ ਔਰ ਬੱਚੇ ਬਹੁਤ ਅੱਛਾ ਖੇਡ ਰਹੇ ਨੇ ਮੈਂ ਫਿਰ ਵੀ ਇਹਨਾਂ ਨੂੰ ਕਹੂੰਗਾ ਆਰਗੇਨਾਈਜ਼ਰ ਨੂੰ ਇਹਨਾਂ ਨੂੰ ਹਲਾਸ਼ੇਰੀ ਦੇਣ ਬੱਚੇ ਤੇ ਸਾਡੇ ਕੋਲੇ ਸਟੇਟ ਪਾਰਟਿਸਪੀਪੈਂਟ ਕਰਾਂ ਪਾਰਟੀਸਪੀਸ਼ਨ ਕਰਾਂ ਇਹ ਆ ਕੇ ਤੇ ਪੰਜ ਛੇ ਬੱਚੇ ਮੈਂ ਦੇਖੇ ਬਹੁਤ ਅੱਛਾ ਖੇਲਦੇ ਐ ਅਸੀਂ ਪੂਰੀ ਉਹਨਾਂ ਦੀ ਵੀ ਹੈਲਪ ਕਰਾਂਗੇ ਤੇ ਉਹਨਾਂ ਨੂੰ ਵੀ ਉੱਚੇ ਪੱਧਰ ਤੇ ਲੈ ਜਾਵਾਂਗੇ ਅੱਜ ਤੇ ਟਾਈਮ ਦੇ ਵਿੱਚ ਜਿੱਥੇ ਦੇਖਿਆ ਜਾਵੇ ਤਾਂ ਹਰ ਪਾਸੇ ਨਸ਼ਾ ਹੀ ਨਸ਼ਾ ਹੈ ਤੁਹਾਡਾ ਕੀ ਸਨੇ ਹੈ ਜੀ ਪੰਜਾਬ ਦੇ ਲੋਕਾਂ ਦਾ ਬਿਲਕੁਲ ਜੈ ਉਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਰਹਿਣਾ ਹੈ ਪੇਰੈਂਟਸ ਵੀ ਕੁਝ ਰਹੰਦੇ ਨੇ ਤੇ ਬੱਚੇ ਨੂੰ ਜ਼ਰੂਰ ਕੋਈ ਨਾ ਕੋਈ ਸਪੋਰਟਸ ਕਰਾਣੀ ਚਾਹੀਦੀ ਆ ਬੱਚੇ ਨੂੰ ਉਧਰ ਉਧਰ ਜੇ ਬੱਚਾ ਸਪੋਰਟਸ ਕਰੇਗਾ ਬੈਡਮਿੰਟਨ ਖਾਸ ਤੌਰ ਤੇ ਖੇਡੇਗਾ ਥੱਕ ਟੁੱਟ ਕੇ ਸ਼ਾਮ ਨੂੰ ਆਰਾਮ ਕਰੇਗਾ ਫਿਰ ਉਹਦਾ ਉਧਰ ਉਧਰ ਧਿਆਨ ਨਹੀਂ ਜਾਂਦਾ ਤਾਂ ਮੇਰੇ ਸਾਰੇ ਪੇਰੈਂਟਸ ਨੂੰ ਵੀ ਗੁਜਾਰਿਸ਼ ਹੈ ਬੱਚਿਆਂ ਨੂੰ ਕੋਈ ਨਾ ਕੋਈ ਸਪੋਰਟਸ ਚ ਪਾਣਾ ਚਾਹੀਦਾ ਹੈ ਇਹ ਨਸ਼ਿਆਂ ਤੋਂ ਬਚਾਉਣ ਹਾਂ ਜੀ ਸਰ ਮਤਰਾਚੋ ਓਪਨ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਕਿ ਆਹ ਮਾਸਟਰ ਬੈਡਮਿੰਟਨ ਕਲੱਬ ਵੱਲੋਂ ਮਤਲਬ ਹੈ ਤੁਹਾਡਾ ਇੱਕ ਬੱਚਾ ਫਰਸਟ ਪੋਜੀਸ਼ਨ ਤੇ ਹੈ ਕਿੱਦਾਂ ਦਾ ਲੱਗਦਾ ਇਹ ਤੁਹਾਨੂੰ ਬਹੁਤ ਮਾਨ ਵਾਲੀ ਗੱਲ ਹੈ ਜੀ ਬੱਚਾ ਬਹੁਤ ਜ਼ਿਆਦਾ ਮਿਹਨਤੀ ਹੈ ਇਹਦੀ ਮਿਹਨਤ ਦੀ ਬਦੌਲਤ ਹੀ ਹੈ ਕਿ ਜਿਹੜਾ ਬੱਚਾ ਫਰਸਟ ਆਇਆ ਮਤਲਬ ਇੰਨਾ ਸੈਂਸੀਅਰ ਬੱਚਾ ਹੈ ਵੀ ਜੇ ਬੱਚੇ ਨੂੰ ਐਂ ਕਹਿ ਦਈਏ ਕਿ 50 ਰਾਊਂਡ ਲਾਣੇ ਆ ਤੇ 50 ਹੀ ਲਾਏਗਾ ਇਹ ਨਹੀਂ ਆ ਵੀ 49 ਲਾ ਕੇ ਕਹ ਦੇਗਾ ਵੀ ਮੈਂ ਥੱਕ ਗਿਆ ਜੇ ਪੰਜਾਹ ਤੋਂ ਬਾਅਦ ਵੀ ਕਹਿ ਦੋਗੇ ਕਿ ਗਰਾਊਂਡ ਲਗਾਣੇ ਆ ਤਾਂ ਇਹ ਨਹੀਂ ਕਹਿਗਾ ਸਰ ਕਿਉਂ ਇੰਨਾ ਮਤਲਬ ਸincere ਹੋਰ dedicated ਬੱਚਾ ਸਾਨੂੰ ਵੀ ਮਾਣ ਆ ਵੀ ਸਾਡੇ ਕੋਲ ਇਹੋ ਜਿਹਾ ਬੱਚਾ ਆਇਆ ਤੇ ਬੱਚਾ ਪ੍ਰੈਕਟਿਸ ਕਰਦਾ ਤੁਹਾਡੇ ਗਰੁੱਪ ਦੇ ਜਿੰਨੇ ਵੀ ਬੱਚੇ ਨੇ ਹੁਣ ਤੱਕ ਕਿੱਥੇ ਕਿੱਥੇ ਖੇਡ ਚੁੱਕੇ ਨੇ ਜੀ ਇਹ ਬੱਚਾ ਸਰ ਵੈਸੇ ਡਿਸਟ੍ਰਿਕਟ ਖੇਡਿਆ ਹੋਇਆ ਆ ਬਟ ਜਦੋਂ ਖੇਡਦੇ ਹੋਏ 3rd ਪਲੇਸ ਲਈ ਇਹਨੂੰ ਇੰਜਰੀ ਹੋ ਗਈ ਇਸ ਕਰਕੇ ਇਹਨੂੰ ਕੁਇਟ ਕਰਨਾ ਪਿਆ ਅਦਰਵਾਈਜ਼ ਇਹ ਬਹੁਤ ਅੱਛਾ ਜਾਂਦਾ ਵੈਸੇ ਹੁਣ ਜ ਕੰਪੀਟੀਸ਼ਨਸ ਵਾਸਤੇ ਲੈ ਜਾਂਦੇ ਆ ਇਹਨਾਂ ਨੂੰ ਕਦੇ ਵਰਨਾਲੇ ਲੈ ਜਾਂਦੇ ਆ ਸਾਡੇ ਮਿੱਤਰ ਨੇ ਬਹੁਤ ਸਹਿਯੋਗ ਕਰਦੇ ਆ ਜਸਪ੍ਰੀਤ ਦੇ ਵਿੱਚ ਤੁਹਾਡਾ ਟਾਰਗੇਟ ਕੀ ਹੈ ਜੀ ਟਾਰਗੇਟ ਇਹੀ ਹੈ ਕਿ ਇਹ ਬੱਚਾ ਕੁਝ ਬਣੇ ਤਾਂ ਸਾਨੂੰ ਵੀ ਬਹੁਤ ਖੁਸ਼ੀ ਹੋਏਗੀ ਕਿ ਇਹ ਬੱਚਾ ਕੁਝ ਬਣਿਆ ਹੈ ਆਪਣੀ ਜ਼ਿੰਦਗੀ 'ਚ ਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੋਵੇਗੀ ਲੱਗਿਆ ਜੇ ਤੇ ਮਤਲਬ ਤੁਸੀਂ ਅੱਜ ਪਹਿਲੇ ਨੰਬਰ ਤੇ ਆਏ ਹੋ ਅੱਜ ਮੈਨੂੰ ਵਧੀਆ ਲੱਗਿਆ ਜੀ ਮੈਂ ਇਹ ਸ਼ਰਤ ਮੇਰੇ ਸਰਕਾਰ ਕੀ ਹੈ ਅਭੀ ਮੈਂ ਇੰਨਾ ਕੁਝ ਕਰ ਸਕਿਆ ਭਾਈ ਸਰ ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਅੱਜ ਸਰਦਾਰ ਭਗਤ ਸਿੰਘ ਰਾਜਗੁਰੂ ਸੁਖਦੇਵ ਇਹਨਾਂ ਦੇ ਸ਼ਹਾਦਤ ਨੂੰ ਮੱਧੇ-ਨੱਧੇ ਰੱਖਦੇ ਹੋਏ ਉਹਨਾਂ ਨੂੰ ਸਮਰਪਿਤ ਕਰਦਿਆਂ ਹੋਇਆ ਸ਼ਹਾਦਤ ਨੂੰ ਅਸੀਂ ਸਮਾਨਾ ਪਾਤਨਾਂ ਦਾ ਪਹਿਲਾ ਬੈਡਮਿੰਟਨ ਟੂਰਨਾਮੈਂਟ ਪਬਲਿਕ ਕਾਲਜ ਦੀ ਰਹਿਨੁਮਾਈ ਹੇਠ ਇੱਥੇ ਅਤੇ ਇੰਡੋਰ ਸਟੇਡੀਅਮ ਦੇ ਵਿੱਚ ਕਰਵਾ ਰਹੇ ਹਾਂ ਜਿਦੇ ਵਿੱਚ ਅੰਡਰ 13 ਅੰਡਰ 11 ਅੰਡਰ 13 15 17 19 ਮੁੰਡੇ ਅਤੇ ਕੁੜੀਆਂ ਇਸ ਤੋਂ ਬਾਅਦ ਓਪਨ ਮੁੰਡੇ ਅਤੇ ਕੁੜੀਆਂ ਦੇ ਜਿਹੜੇ ਨੇ ਮੈਚ ਕਰਵਾਏ ਜਾ ਰਹੇ ਨੇ ਇਹਨਾਂ ਦੇ ਵਿੱਚ ਸਮਾਣਾ ਪਤਨਾ ਤੋਂ 84 ਬੱਚੇ ਜਿਹੜੇ ਨੇ 84 ਐਂਟਰੀ ਜਿਹੜੀਆਂ ਨੇ ਉਹ ਭਾਗ ਲੈ ਰਹੀਆਂ ਨੇ ਤੇ ਇਹਨਾਂ ਦੇ ਵਿੱਚ ਬੱਚਿਆਂ ਨੂੰ ਜਿਹੜੇ ਨੇ ਜੇਤੂਆਂ ਨੂੰ ਉਹ ਇਨਾਮ ਦਿੱਤੇ ਜਾਣਗੇ ਫਸ ਸੈਕਿੰਡ ਥਰਡ ਨੂੰ ਤੇ ਇਹਦੇ ਵਿੱਚ ਸਾਡੇ ਨਾਲ ਸਾਡੇ ਸੰਸਥਾ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਬਲਜੀਤ ਸਿੰਘ ਇੰਨਾ ਤੇ ਸੈਕਟਰੀ ਗੁਰਪ੍ਰੀਤ ਸਿੰਘ ਤੇ ਮੈਂ ਕੈਸ਼ੀਅਰ ਜੀਵਨ ਜੋਤ ਸਿੰਘ ਸਾਡੇ ਨਾਲ ਇਸ ਸੰਸਥਾ ਦੇ ਮੈਂਬਰ ਜਿਹੜੇ ਨੇ ਅਸ਼ੋਕ کمار ਜੀ ਯਗਰਾਜ ਸਿੰਘ ਜੀ ਸਾਹਿਲਪ੍ਰੀਤ ਜੀ ਇਹ ਸਾਰੇ ਜਿਹੜੇ ਨੇ ਸਾਡੇ ਨਾਲ ਸਹਿਯੋਗ ਕਰਦੇ ਨੇ ਪਹਿਲੇ ਸਾਡੇ ਵੱਲੋਂ ਕੀਤਾ ਗਿਆ ਇਹ ਪਹਿਲੀ ਵਾਰੀ ਇਹ ਵੀ ਕਰਵਾਇਆ ਕਿ ਤੁਸੀਂ ਜਿਹੜੇ ਬਾਰੇ ਕੀ ਹੋਇਆ ਇਹ ਜਿਹੜਾ ਪਹਿਲਾ ਜਿਹੜਾ ਮੁਕਾਬਲਾ ਹੋ ਰਿਹਾ बैडमिंटਨ ਦਾ ਸਮਾਣਾ ਦੇ ਇੰਡੋਰ ਸਟੇਡੀਅਮ ਪਬਲਿਕ ਹਾਲ ਦੇ ਇੰਡੋਰ ਸਟੇਡੀਅਮ ਦੇ ਵਿੱਚ ਹੋ ਰਿਹਾ ਹੈ ਜਿਹਦੇ ਵਿੱਚ ਸਮਾਨਾਂ ਤੇ ਪਾਤਲਾਂ ਦੇ ਜਿਹੜੇ ਖਿਡਾਰੀ ਜਿਹੜੇ ਮੁਕਾਬਲੇ ਦੇ ਹਿੱਸਾ ਲੈ ਰਹੇ ਨੇ ਸਾਡਾ ਜਿਹੜਾ ਮਕਸਦ ਹੈਗਾ ਉਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ ਦੂਜਾ ਉਹਨਾਂ ਨੂੰ ਮੋਬਾਈਲਾਂ ਤੋਂ ਦੂਰ ਰੱਖਣਾ ਕਿ ਉਹਨਾਂ ਦੀ ਸਿਹਤ ਉਹ ਤੰਦਰੁਸਤ ਰਹਿਣ ਕਹਿਣਾ ਚਾਹੁੰਦੇ ਹੋ ਔਰ ਤੁਸੀਂ ਇੱਕ ਬਹੁਤ ਪੁਰਾਣੇ ਤੇ ਬਹੁਤ ਵਧੀਆ ਖਿਡਾਰੀ ਵੀ ਹੋ ਤੇ ਅੱਜ ਮਾਸਟਰ ਬੈਡਮਿੰਟਨ ਵੱਲੋਂ ਇੱਥੇ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਅੱਜ ਮਾਸਟਰ ਬੈਡਮਿੰਟਨ ਅਕੈਡਮੀ ਵੱਲੋਂ ਇਹ ਬਹੁਤ ਹੀ ਵਧੀਆ ਸ਼ਲਾਗਾ ਜੋ ਕੰਮ ਕੀਤਾ ਗਿਆ ਇਸ ਚੈਂਪੀਅਨਸ਼ਿਪ ਵਿੱਚ ਛੋਟੀ ਉਮਰ ਤੋਂ ਲੈ ਕੇ 70 ਸਾਲ ਦੇ ਬਜ਼ੁਰਗ ਤੱਕ ਹਿੱਸਾ ਲੈ ਰਹੇ ਨੇ ਇਹ ਮਤਲਬ ਉਹ ਸ਼ਹਿਰ ਦੇ ਵਿੱਚ ਇੱਕ ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ ਇਸ ਦੇ ਨਾਲ ਕਾਫੀ ਬੱਚਿਆਂ ਨੂੰ ਖਿਡਾਰੀਆਂ ਨੂੰ ਕਈ ਤਰ੍ਹਾਂ ਦੀ ਸੇਧ ਮਿਲੇਗੀ ਕਿਉਂਕਿ ਇਸ ਚੈਂਪੀਅਨਸ਼ਿਪ ਨਾਲ ਵੀ ਕਾਫੀ ਗੁਣਵੱਤਾ ਦੇ ਤੌਰ ਤੇ ਬੈਡਮਿੰਟਨ ਮੋਰ ਦੇ ਖੇਡੀ ਜਾ ਰਹੀ ਹੈ ਕਿਸੇ ਨਾਲ ਨਿਰਪੱਖ ਗੇਮਾਂ ਲਵਾਈਆਂ ਜਾ ਰਹੀਆਂ ਤੇ ਅਸੀਂ ਉਮੀਦ ਕਰਦੇ ਹਾਂ ਵੀ ਇਹੋ ਜਿਹੀ ਚੈਂਪੀਅਨਸ਼ਿਪ ਆਉਣ ਵਾਲੇ ਟਾਈਮ 'ਚ ਇੱਕ ਕਰਵਾਂਦੇ ਰਹਿਣਗੇ ਅਸੀਂ ਇਹਨਾਂ ਦਾ ਸਹਿਯੋਗ ਕਰਦੇ ਰਾਂਗੇ